ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਲਓ ਜੀ ਮਿੱਤਰੋ, ਆਪਾਂ ਮਿੱਠੀ ਮੱਕੀ ਨੂੰ ਸਪਰੇਅ ਕਰਨ ਲੱਗੇ ਹੋਏ ਆ। ਵੜੇ ਵੇ ਨੇ ਬੰਦੇ ਵਿੱਚ ਤੇ ਜਦ ਇਹਦੇ ਵਾਲ ਭੂਰੇ ਹੋਣ ਲੱਗ ਜਾਂਦੇ ਨਾ ਛੱਲੀ ਦੇ, ਜਦ ਇਹਨੂੰ ਸਪਰੇਅ ਹੁੰਦੀ ਆ ਸੁੰਡੀ ਸਾਂਡੀ ਦੀ ਜੋ ਵੀ ਮਿਲਾ ਕੇ, ਫੇਰ ਇਹ ਕੁਆਲਿਟੀ ਬਣਦੀ ਹੈ ਇਹਦੀ ਦਾਣਿਆਂ ਦੀ। ਲੱਗੇ ਹੋਏ ਨੇ ਸਾਰੇ ਬੰਦੇ ਹੁਣ ਸੱਤ ਅੱਠ ਜਾਣੇ ਵਿੱਚ ਲੈ ਕੇ ਬੋਤਲਾਂ ਭਰ ਕੇ, ਜਿਹੜਾ ਵਾਲਾਂ ਦੇ ਉੱਤੇ ਨਹੀਂ ਮਾਰਦੇ ਹੁੰਦੇ ਪੰਪ ਜਿਹਾ, ਨਾਈ ਵੀਰਾਂ ਕੋਲ ਹੁੰਦਾ, ਉਹ ਪੰਪ ਨਾਲ ਸਪਰੇਅ ਹੁੰਦੀ ਆ ਛੋਟਿਆਂ ਨਾਲ। ਦੇਖੋ, ਆਹ ਪਏ ਨੇ ਉਹ ਸਾਰੇ ਢੱਕਣ ਜੇ, 2 ਲੀਟਰ ਵਾਲੀ ਬੋਤਲ ਨਾਲ ਕਸੀ ਜਾਂਦੀ ਆ ਤੇ ਫਿਰ ਕੱਲੀ ਕੱਲੀ ਛੱਲੀ ਦੇ ਸਿਆੜ ਨੂੰ ਕਰਦੇ ਨੇ। ਚੱਲਦਾ ਕੰਮ ਕਾਰ, ਅੰਦਰ ਵੜੇ ਹੋਏ ਨੇ, ਆਉਂਦੇ ਨੇ ਬਾਹਰ, ਤੁਹਾਨੂੰ ਦਿਖਾਉਂਦੇ ਆ ਫਿਰ। ਧੁੱਪ ਬਹੁਤ ਆ, ਟੈਂਪਰੇਚਰ ਤੇ ਰਾਤ ਦੀ ਹਵਾ ਨੇ ਨੁਕਸਾਨ ਵੀ ਕਾਫੀ ਕਰਿਆ ਮੱਕੀਆਂ ਦਾ। ਜਿਹੜੀਆਂ ਸੁੱਕੀਆਂ ਤੀ ਉਹ ਊਂ ਭੰਨਤੀਆਂ, ਜਿਹੜੀਆਂ ਮਾੜੀਆਂ ਮੋਟੀਆਂ ਨਰਮ ਤੀ ਉਹ ਟੇਢੀਆਂ ਕਰਤੀਆਂ। ਕਾਫੀ ਨੁਕਸਾਨ ਹੋਇਆ ਮੱਕੀਆਂ ਦਾ। ਹਵਾ ਆਪਣੇ ਏਰੀਏ 'ਚ ਤੇਜ਼ ਤੀਗੀ ਥੋੜ੍ਹੀ ਜਿਹੀ। ਮੀਂਹ ਮੂੰਹ ਤਾਂ ਨਹੀਂ ਪਿਆ, ਮਾੜੀਆਂ ਮਾੜੀਆਂ ਕਣੀਆਂ ਜਿਹੀਆਂ ਪੈ ਕੇ ਸਰ ਗਿਆ। ਲਓ ਜੀ ਮਿੱਤਰੋ, ਨਿਬੇੜਿਆ ਇਹ ਸਪਰੇਅ ਦਾ ਕੰਮ। ਲਓ ਜੀ ਮਿੱਤਰੋ, ਸਪਰੇਅ ਹੋ ਗਈ ਤੇ ਬੰਦੇ ਬਹਿ ਗਏ ਟਰੈਕਟਰ ਤੇ, ਹੁਣ ਚੱਲੇ। 5105।
ਹਮਾਰਾ ਕਿੰਨਾ ਕੰਮ ਤਾਂ ਬਹੁਤ ਬਰੰਗੇ ਦੇ ਕੰਮ ਹੁੰਦਾ ਜੀ।
ਮਿੱਤਰੋ, ਮੱਕੀ ਲਈ ਤਿਆਰੀ ਚੱਲਦੀ ਆ ਮੱਕੀ ਦੀ ਤੇ 4 ਵੀਲ ਵਾਲਾ ਹਿੱਸਾ ਲੱਗੇ ਆ ਪਾਉਣ ਤੇ 2 ਵੀਲ ਕੱਢ ਰਹੇ ਆ। ਦੇਖੋ, 4 ਵੀਲ ਵਾਲਾ ਹਿੱਸਾ
ਟਾਇਰ ਖੋਲਦਾ, ਟਾਇਰ ਖੋਲਦਾ।
ਢਿੱਲਾ ਕਰ ਦਈਏ।
ਪਾਉਣ ਲੱਗੇ ਆ। ਜੈਕ ਜੁੱਕ ਲਾ ਰਹੇ ਨੇ ਲੱਡੂ ਬਾਈ ਤੇ ਕਾਲਾ ਬਾਈ ਦੋਏ। ਦੋਹਾਂ ਨੇ ਚਲਾਉਣੀ ਆ ਮੱਕੀ ਤੇ ਮਸ਼ੀਨ ਤੇ ਜੈਕ ਇਹਨਾਂ ਨੇ ਲਏ ਲਾ। ਆ ਦੇਖੋ। ਪਾ ਲਿਆ ਵੀਲ ਬਾਨਾ, ਹੁਣ ਟਾਇਰ ਖੋਲੂਗਾ ਲੱਡੂ ਬਾਈ। ਤੇ ਜੱਸਾ ਬੈਠਾ ਦੇਖ ਰਿਹਾ ਕੋਲ, ਇਹ ਦੇਖੂਗਾ ਹੀ ਅੱਜ, ਇਹਨੇ ਕੋਲੇ ਬੈਠਣਾ। ਤੇ 4 ਵੀਲ ਵਾਲੇ ਆਹ ਬੁਸ਼ ਬਾਸ਼ ਜੇ ਖਤਮ ਤੀਗੇ, ਪਿੱਤਲ ਦੇ ਮਰ ਜਾਂਦੇ ਹੁੰਦੇ ਨੇ, ਪੱਟਿਆ ਪਿਆ ਦੇਖੋ।
ਐਨ ਚੰਗੀ ਤਰ੍ਹਾਂ ਰਿਪੇਅਰ ਕਰਕੇ ਪਾਵਾਂਗੇ ਇਹਨੂੰ, ਓਕੇ ਦੀ ਰਿਪੋਰਟ ਕਰਕੇ, ਜਿਹੜਾ ਸੀਜ਼ਨ 'ਚ ਤੰਗ ਨਾ ਕਰੇ। ਮਿੱਤਰੋ, ਮੱਕੀ ਵਾਲੇ ਝਰਨੇ ਆਪਣੇ ਕਰੋ ਚੈੱਕ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਕੈ ਨੰਬਰ ਦਾ ਇਹਦੇ ਵਿੱਚ ਨਟ ਪੈਂਦਾ। ਇਹ ਵੀ ਦਿਖਾਉਂਦੇ ਆ ਤੁਹਾਨੂੰ ਨਟ ਕੈ ਨੰਬਰ ਦਾ ਪੈਂਦਾ।
ਚੱਲ ਬਸ।
ਆਹ ਨਟ ਆਪਣਾ 19 ਦਾ ਹੈ, ਆਪਣੇ ਆਹ ਝਰਨੇ ਦੇ ਵਿੱਚ ਐਨ ਬਿਲਕੁਲ ਸਹੀ ਪੈਂਦਾ। ਦੇਖੋ, ਆਹ ਲਓ, ਪੂਰਾ ਪੂਰਾ। ਤੇ ਇਹਦੇ ਵਿੱਚ ਪੈਂਦਾ ਮਿੱਤਰੋ 22 ਦਾ। ਆਹ ਦੇਖੋ, ਇਹ ਢਿੱਲਾ ਹੈ, 22 ਦਾ ਨਟ ਪੈਂਦਾ।
ਆ ਚੱਕ ਲੱਗ ਗਈ।
22 ਨੰਬਰ ਦੇ ਨਟ ਵਾਲੀ ਗਲੀ ਵਾਲਾ ਝਰਨਾ ਤੁਸੀਂ ਮੂਹਰੇ ਪਾ ਸਕਦੇ ਹੋ ਤੇ ਮਗਰ 19 ਦਾ। ਤੇ ਥੱਲੇ ਵੀ ਆਪਣਾ ਪਾਇਆ ਵਾ। ਆਹ ਦੇਖੋ, ਗੋਲ ਜਾਲੀਓ, ਇਹ ਦੀਂਹਦੀ ਨਹੀਂ ਉਦੋਂ ਤੁਹਾਨੂੰ। ਆਹ ਲਓ, ਗੋਲ ਜਾਲੀਓ ਪਾਈ ਵੀ ਆ ਥੱਲੇ ਵੀ ਦੇਖੋ। ਲਓ ਜੀ ਮਿੱਤਰੋ, ਬਹੁਤ ਜ਼ਿਆਦਾ ਜ਼ੋਰ ਲਾ ਕੇ ਹਿੱਸੇ ਨੇ ਬਹਿਣਾ, ਬਹੁਤ ਕੱਦੇ ਲੱਗੇ ਹੋਏ ਆ ਤੇ ਮਸਾਂ ਲਵੇ ਲਾਇਆ, ਭਾਰੀ ਓ ਬਹੁਤ ਆ ਹਿੱਸਾ ਪਾਉਣ ਲਈ। ਚਲ ਉੱਥੇ ਤਾਂ ਕੰਪਨੀ ਤਾਂ ਹੱਲ ਹੁੰਦਾ ਨਾ, ਉਹ ਲਿਫਟਰ ਜਿਹਾ ਹੁੰਦਾ ਤੇ ਉਰੇ ਬਹੁਤ ਜ਼ੋਰ ਲੱਗਦਾ।
ਦੇ ਐਂ ਕਰੋ, ਇੱਕ ਚੀਜ਼ ਹੋਰ ਕਰੋ, ਇੱਕ ਇੱਥੇ ਕੋਹ ਐਡਾ ਕੋਹ ਪਈ ਐ ਪੁਲੀ ਜਿਹੀ।
ਦੇਖੋ ਮਿੱਤਰੋ, ਹਿੱਸੇ ਦੀ ਪਿੰਨ ਤਾਂ ਦਿੱਤੀ ਪਾ ਤੇ ਹੁਣ ਇੱਧਰਲਾ ਕੰਮ ਕਰ ਲਿਆ ਤੀ ਤੇ ਪਰਲਾ ਪੱਟ ਲਿਆ। ਉਹਦੇ ਕਰਦੇ ਆ ਬੁਸ਼ਾਂ ਬਾਸ਼ਾਂ ਦਾ ਕੰਮ। ਆ ਦੇਖੋ, ਸਾਫ ਸਫਾਈ ਆ ਤੇ ਐਦਾਂ ਦਾ ਸਿਸਟਮ ਹੁੰਦਾ ਇਹਦੇ ਫੋਰ ਵੀਲ ਦੇ ਵਿੱਚ। ਦੇਖੋ, ਕਰੋ ਚੈੱਕ।
ਸਹੀ ਤਾਂ ਹੈਗਾ ਇਹ। ਸਹੀ ਤਾਂ ਹੈਗਾ ਇਹਨੇ ਮਾਰ।
ਚੌੜਾ ਹੋਇਆ ਵਾ ਕਾਲੇ, ਥੋੜਾ ਚੌੜਾ ਹੋਇਆ ਵਾ।
ਨਾ, ਇਹ ਤਾਂ ਟਾਇਟ ਹੋਇਆ ਪਿੰਨ ਜੀ ਤਾਂ।
ਪਿੰਨ ਟਾਈਟ ਆ, ਫਿਰ ਚੱਲੀ ਜਾਣ ਦੇ, ਗਰੀਸ ਮਾਰੀ ਜਾਓ, ਨੱਪੀ ਰੱਖੋ ਕੰਮ ਨੂੰ। ਆ ਬਾਈ ਲੱਗਿਆ ਸਫਾਈ ਕਰਨ ਚੰਗੀ ਤਰ੍ਹਾਂ। ਆਹ ਦੇਖੋ, ਡੀਜ਼ਲ ਪਾ ਕੇ ਪੂਰੀ ਟੌਪ ਦੀ, ਕਿਉਂਕਿ ਸੀਜ਼ਨ ਦੇ ਵਿੱਚ ਕੋਈ ਦਿੱਕਤ ਨਾ ਆਵੇ, ਇਹ ਜ਼ਰੂਰੀ ਆ ਕੰਮ। ਤੇ ਲੱਡੂ ਕੱਢਣ ਲੱਗਿਆ ਪਿੱਤਲ ਵਾਲਾ ਬੁਸ਼ ਬਾਹਰ, ਹੱਥ ਬਚਾ ਕੇ ਲੱਡੂ।
ਆ ਗਿਆ ਜੀ, ਪਤਾ ਸਾਰੀ ਵੱਢਿਆ ਪਿਆ ਤਾਂ।
ਹਿੱਸਾ ਨਾ ਘੱਟੋ ਘੱਟ ਵੀ ਘੱਟੋ ਘੱਟ 2-2.5 ਘੰਟੇ ਦੇ ਵਿੱਚ ਇਹ ਫਿੱਟ ਹੋਇਆ। ਪਿੰਨ ਪਈ ਆ, ਬਹੁਤ ਭਾਰੀ ਆ। ਪੰਜ ਜੈਕਾਂ ਦੇ ਨਾਲ ਤਕਨੀਕ ਲਾ ਲਾ ਕੇ ਉੱਤੇ ਕਰਿਆ। ਇੱਕ ਧੁੱਪ ਤੀਗੀ ਬਹੁਤ। ਇੱਕ ਆਹ ਪਿਆ ਜੈਕ, ਦੋ ਲੱਗੇ ਹੋਏ ਨੇ। ਇੱਕ ਉਹ ਪਿਆ। ਚੂੜੀ ਵਾਲਾ ਕਿੱਥੇ ਆ ਛੋਟਾ?
ਉਹ ਪਿਆ ਜਨਰੇਟਰ ਦੇ ਟਾਇਰ ਕੋਲ।
ਆਹ ਪਿਆ ਜਨਰੇਟਰ ਦੇ ਟਾਇਰ ਕੋਲ। ਤਿੰਨ ਲੱਗੇ ਹੋਏ ਨੇ, ਤਿੰਨ ਆਹ ਪਏ ਨੇ ਵਿਹਲੇ। ਛੇ ਜੈਕਾਂ ਨਾਲ ਸੈੱਟ ਹੋਇਆ, ਮੈਂ ਪੰਜੇ ਕਿਹਾ ਸੀ। ਚਲੋ।
ਗੋਬਰ ਗੈਸ ਤਕਰੀਬਨ ਸਿਰੇ ਲੱਗ ਗਿਆ, ਦੇਖੋ ਇੰਨਾ ਕੁ ਰਹਿ ਜਾਂਦਾ। ਹੁਣ ਇਹ ਟੋਕਰਾ ਬੰਨ੍ਹ ਕੇ ਬਾਅਦ ਦੇ ਵਿੱਚ ਫਿਰ ਇਹ ਬਜਰੀ ਪੈਂਦੀ ਹੁੰਦੀ ਹੈ ਇੱਥੇ ਵਿਚਾਲੇ। ਹੋ ਸਕਦਾ ਇੱਕ ਗੇੜ ਹਲੇ ਹੋਰ ਲਾਉਣ। ਤੇ ਕੰਮ ਰਹਿ ਗਿਆ ਲਪਾਈ ਲਪਾਈ ਦਾ। ਤੇ ਲਲਣ ਬਾਈ ਲੱਗ ਗਿਆ ਹੌਦ ਵਾਲੀ ਜਗ੍ਹਾ ਪੱਟਣ। ਇੱਥੇ ਦੂਈ ਉਹ ਖੁਰਲੀ ਜੀ ਬਣਦੀ ਜਿਹੜੀ ਮੂਹਰੇ ਬਣਦੀ ਹੁੰਦੀ ਆ। ਦੇਖੋ ਤੁਹਾਡੇ ਸਾਹਮਣੇ ਹੀ ਆ। ਅੱਜ ਕੇ ਕੰਮ ਹੋ ਗਿਆ ਯਾਨੀ ਫਿੱਟ ਜ਼ਰੂਰ। ਟਾਇਰ ਕਰਤੇ ਫਿੱਟ, ਦੇਖੋ ਕੰਪਲੀਟ ਕਰਤਾ 4 ਵੀਲ ਵਾਲਾ ਸਿਸਟਮ।
ਖੋਲ ਲੈਂਦੇ। ਬਸ ਫਿਰ ਇਹੀ ਸਾਜਰੇ ਆ ਜੀ। ਹਾਂ, ਥੋੜਾ ਸਾਜਰੇ ਆ ਜੀ।
8 ਵੱਜ ਗਏ, 7 ਕਾਹਨੂੰ 8
ਹਾਂ ਭਾਈ।
ਹੋ ਗਈ ਰੈਡੀ। ਤੇ ਹੁਣ ਚੱਲੇ ਨੇ ਮੱਕੀ ਕੱਟਣ। ਸਮਾਨ ਸਮੂਨ ਰੱਖਣ ਲੱਗੇ ਹੋਏ ਨੇ ਲੱਡੂ ਬਾਈ ਹੋਣੀ ਤੇ ਚੱਲਦੇ ਨੇ ਮੱਕੀ ਕੱਟਣ। ਜਾਣਾ ਇਹਨਾਂ ਨੇ ਅੱਜ ਵਰਾਉਂਗੇ ਮੱਕੀ ਕੱਟਣ।
ਕੋਈ ਛੋਟਾ ਰੈਂਚ ਕਿੱਥੇ ਆ ਲੱਡੂ?
4 ਵੀਲ ਕਰ ਲਈ।
ਬੜਾ।
ਮਿੱਤਰੋ, ਮਸ਼ੀਨ ਰੈਡੀ ਹੋ ਗਈ ਜੀ, ਤੁਹਾਨੂੰ ਪਤਾ, ਤੇ ਚੱਲੇ ਨੇ ਮੱਕੀ ਕੱਟਣ। ਹੁਣ ਟਰਾਲਾ ਪਾਉਣੇ ਆ, ਕਰਦੇ ਆ ਮਹੂਰਤ ਅੱਜ ਨਵੇਂ ਕਟਰ ਦਾ। ਉਹ ਮਗਰ ਲਿਆ ਦੋਹਾਂ ਚ ਆਉਣੇ ਵਾਲੀ ਆ, ਮਗਰ ਦੋਹਾਂ ਚ ਹਵਾ ਕਰਾ ਲਿਓ, ਦੋਏ ਟਾਇਰਾਂ 'ਚ, ਪਿਛਲਿਆਂ 'ਚ, ਪਿਛਲੇ ਬੜਿਆਂ 'ਚ ਦੋਹਾਂ 'ਚ ਕਰਾ ਲਓ। ਆਹ ਖੜਾ ਕਟਰ। ਕਟਰ ਇੰਨਾ ਰੈਲਾ ਹੱਥ ਨਾ ਘੁੰਮਦਾ। ਤੀ ਪਿੰਨ ਕਟਰ। ਓਏ ਇੱਟ ਕਢਾ, ਓਏ ਇੱਟ ਕਢਾ, ਓ ਟਾਇਰ ਦੀ ਇੱਟ ਕੱਢ ਗਿਆ। ਇਹ ਕਦੇ ਕਣਕ ਵਾਲਾ ਮੱਕੀ ਵਾਲਾ ਵਜਨ ਤਾਂ ਸਾਰਾ ਮਗਰ ਆ।
ਮਗਰ ਵਜਨ ਹੈ।
ਚੱਲ ਕਾਲੇ।
ਚਲੋ ਬਈ ਚੱਲ। ਵਾਹਿਗੁਰੂ ਆਉਣਾ।
ਲੈ ਚਲੋ ਪੰਪ ਤੇ।